ਤੁਸੀਂ ਇਤਨੇ ਉਪਰਾਲੇ ਕਰਕੇ ਇਹਨਾਂ ਨੂੰ ਜੋ ਲੋਕ ਮਾਰੂ ਨੀਤੀਆਂ ਜੋ ਇਹਨਾਂ ਦੀ ਸਰਕਾਰ ਦੀਆਂ, ਇਹਨਾਂ ਨੂੰ ਜਗਾਉਂਦੇ ਰਹੀਏ, ਅਫਸਰਾਂ ਨੂੰ ਜਗਾਉਂਦੇ ਰਹੀਏ। ਸੋ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ। ਰਾਮਾ ਮੰਡੀ ਬਾਰਡਰ ਤੇ ਲੋਕਾਂ ਦੀਆਂ ਟੈਂਕੀਆਂ ਵਿੱਚ ਕਾਰ ਭਰੀ ਪਈ ਆ ਪਾਣੀ ਦੀ ਜਗ੍ਹਾ ਤੇ। ਆਹ ਹਾਲਾਤ ਗੁਰੂ ਘਰਾਂ ਨੂੰ ਜਾਣਾ, ਪਾਣੀ ਵਿੱਚ ਲੰਘ ਕੇ ਜਾ ਰਹੇ ਸੀ ਲੋਕ।
ਬੇਨਤੀ ਕਰਾਂਗਾ ਕੰਚਨ ਪ੍ਰਧਾਨ ਮਹਿਲਾ ਕਾਂਗਰਸ
ਸਾਰੇ ਹਾਲਾਤ ਕਦੀ ਦੇਖੇ ਨਹੀਂ ਸੀ। ਫਾਟ ਕਰੋੜੀ ਜਿਹੜਾ ਲੱਗਾ ਸੀਗਾ, ਅੱਜ ਉਹ ਬੰਦ ਪਿਆ ਹੈ।
ਮੈਂ ਕਿਹਾ ਬੈਠ ਜਾਓ।
ਵੀਰ ਜੀ, ਗੌਰ ਕਰਿਓ, ਅਸੀਂ ਜਦੋਂ ਲੇਡੀਜ਼, ਹੁਣ ਤਾਂ ਪਰਸ ਲੈਣਾ ਭੁੱਲ ਗਈਆਂ, ਹੁਣ ਤਾਂ ਅਸੀਂ ਹੱਥ 'ਚ ਪਰਸ ਲੈਣਾ ਭੁੱਲ ਗਈਆਂ। ਆ ਪਰਸ ਇੱਕ ਮਹਿਲਾ ਦਾ ਸ਼ਾਨ ਹੈ, ਆ ਪਰਸ ਇੱਕ ਮਹਿਲਾ ਦੀ।
ਤੁਸੀਂ ਦੇਖ ਸਕਦੇ ਹੋ, ਕਾਂਗਰਸ ਪਾਰਟੀ ਵੱਲੋਂ ਕੀਤੇ ਗਏ ਧਰਨੇ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਨਾਲ ਉਹਨਾਂ ਦੇ ਥੋੜ੍ਹੀਆਂ ਸੱਟਾਂ ਲੱਗੀਆਂ ਹਨ। ਵਰਦੀ
ਭਾਜੀ, ਇਹ ਦੱਸ ਦਿਓ ਕਿਵੇਂ ਤੁਹਾਡੇ ਸੱਟ ਕਿਵੇਂ ਲੱਗੀ ਹੈ? ਤੁਸੀਂ ਐਲੈਬੋਰੇਟ ਕਰ ਦਿਓ। ਤੁਹਾਡੇ ਕਾਫੀ ਸੱਟ ਲੱਗੀ ਡਿਊਟੀ ਦੌਰਾਨ ਤੁਹਾਡੇ ਸੱਟ ਲੱਗੀ ਹੈ।
ਤੁਸੀਂ ਡਿਊਟੀ ਤੇ ਸੀ। ਡਿਊਟੀ ਤੇ ਸੀ ਤੁਸੀਂ, ਕੀ ਹੋਇਆ ਤੁਹਾਡੇ ਨਾਲ ਮਾੜਾ?
ਕੀ ਨਾਮ ਕੀ ਹੈ ਜੀ ਤੁਹਾਡਾ?
ਭਰਤ ਭੂਸ਼ਣ ਏਐਸਆਈ ਜੀ ਦੇ ਕਾਫੀ ਸੱਟਾਂ ਲੱਗੀਆਂ ਹਨ।
ਪਾਣੀ ਭੇਜਾਂ? ਬਸ ਜ਼ਿਆਦਾ ਤਾਂ ਨਹੀਂ ਲੱਗੀ ਕੋਈ ਨਹੀਂ ਭਾਈ।
ਸੋ ਅੱਜ ਬੜਾ ਜੇ ਮੈਂ ਗੱਲ ਕਰਾਂ ਕਿ ਅੱਜ ਸਾਰਿਆਂ ਤੋਂ ਜੇ ਕੋਈ ਮਾੜਾ ਹਾਲ ਤੇ ਬੇਰੀ ਸਾਹਿਬ, ਜਿੱਦਾਂ ਆਹ ਧਰਨਾ ਅੱਜ ਤੁਸੀਂ ਲਾਇਆ, ਇਦਾਂ ਦਾ ਹੀ ਧਰਨਾ।
ਹਰਜਿੰਦਰ ਬੇਰੀ।
ਹਾਂਜੀ, ਕੀ ਕਿਹਾ ਗਿਆ ਜੀ? ਜਿਹੜਾ ਤਾਲਾ ਲਾਣਾ ਸੀ ਅਸੀਂ ਲਾਤਾ। ਅੱਛਾ ਜੀ। ਔਰ ਇਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ। ਅੱਛਾ ਜੀ। ਬਾਬਾ ਜੀ ਨੂੰ ਔਰ ਮੈਨੂੰ। ਜਿਹੜੇ ਸੀਵਰੇਜ ਦੀਆਂ ਸਮੱਸਿਆ ਹੈ, ਜਿਹੜੀ ਗੰਦਾ ਪਾਣੀ ਆ ਰਿਹਾ, ਜਿਹੜੀ ਸਟਰੀਟ ਲਾਈਟ ਦੀ ਸਟਰੀਟ ਲਾਈਟ ਅਸੀਂ ਇਹਨਾਂ ਨੂੰ ਕਿਹਾ ਵੀ ਇੱਕ ਦੋ ਦਿਨਾਂ ਚ ਕਰਾਓ, ਬਾਕੀ ਜਿਹੜੇ ਤਿੰਨ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਫਿਰ ਅਸੀਂ ਉਸੇ ਤਰ੍ਹਾਂ ਧਰਨਾ ਲਾਵਾਂਗੇ।
ਤਾਲਾ ਹਫ਼ਤੇ ਬਾਅਦ ਖੁੱਲਿਆ ਜਾਏਗਾ
ਕਾਰਪੋਰੇਸ਼ਨ ਦੇ ਬਾਹਰ ਇਸ ਧਰਨੇ ਦੇ ਵਿੱਚ ਵਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਜਲੰਧਰ ਕਾਂਗਰਸ ਦੇ ਸਰਪ੍ਰਸਤ ਰਜਿੰਦਰ ਬੇਦੀ ਜੀ, ਸਾਬਕਾ ਕੈਬਨਿਟ ਮੰਤਰੀ ਐਮਐਲਏ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਐਕਸ ਪ੍ਰਧਾਨ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਮਹਿਲਾ ਕਾਂਗਰਸ ਦੇ ਪ੍ਰਧਾਨ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੇਨਤੀ ਹੈ ਕਿ ਅੱਜ ਮੈਂ ਪੜ੍ਹਦਾ ਪਿਆ ਸੀ ਕਿ ਵੈਸਟ ਬੰਗਾਲ ਦੇ ਵਿੱਚ ਕੱਲ੍ਹ ਮਮਤਾ ਬੈਨਰਜੀ ਨੇ ਰਿਜ਼ਾਈਨ ਕਰਨ ਤੱਕ ਆਫਰ ਕਰਤੀ ਹੈ ਕਿ ਅਗਰ ਇਹ ਹਾਲਾਤ ਰਹਿਣਗੇ ਤੇ ਮੈਂ ਰਿਜ਼ਾਈਨ ਕਰਨ ਲਈ ਤਿਆਰ ਹਾਂ।
ਨੇ ਜ਼ਿਲ੍ਹਾ ਮਹਿਲਾ ਦੇ ਪ੍ਰਧਾਨ ਕਾਂਗਰਸ ਤੋਂ ਚੰਚਲ ਠਾਕੁਰ ਜੀ, ਅੱਜ ਜੋ ਧਰਨਾ ਲਾਇਆ ਉਹਦੇ ਬਾਰੇ ਥੋੜ੍ਹਾ ਜਿਹਾ।
ਧਰਨਾ ਲਾਣੇ ਦਾ ਤਾਂ ਕੋਈ ਮਨ ਨਹੀਂ ਸੀਗਾ, ਪਰ ਜੋ ਅੱਜ ਸਾਡੇ ਜਲੰਧਰ ਦੇ ਹਾਲਾਤ ਹੈ, ਲੋਕਾਂ ਦੀ ਜੋ ਆਵਾਜ਼ ਹੈ, ਇਹ ਲਾਉਣ ਤੋਂ ਅਸੀਂ ਸਾਰੇ ਮਜਬੂਰ ਹਾਂ। ਇਹ ਧਰਨਾ ਕਾਂਗਰਸ ਵੱਲੋਂ ਨਹੀਂ ਲਾਇਆ, ਇਹ ਧਰਨਾ ਕਾਂਗਰਸ ਨੇ ਅੱਗੇ ਹੋ ਕੇ ਲੋਕਾਂ ਦੀ ਆਵਾਜ਼ ਅੱਗੇ ਲੈ ਕੇ ਇਹ ਤੀਜਾ ਧਰਨਾ ਸੀਗਾ। ਆਪਾਂ ਉਸ ਦਿਨ ਆਪਣਾ ਪਹਿਲਾਂ ਵੀ ਕਾਰਪੋਰੇਸ਼ਨ ਦੇ ਅੱਗੇ ਧਰਨਾ ਲਾ ਕੇ ਗਏ ਸੀ, ਇੱਕ ਚੇਤਾਵਨੀ, ਇੱਕ ਰਿਕੁਐਸਟ ਕਰਕੇ ਗਈ ਸੀ ਕਿ ਜਲੰਧਰ ਦੇ ਹਾਲਾਤ ਸੁਧਾਰੋ। ਉਹ ਨਹੀਂ ਸੁਧਰਦੇ। ਗੰਦਾ ਪਾਣੀ ਹੈ, ਟੁੱਟੀਆਂ ਸੜਕਾਂ, ਲੁੱਟ ਖੋਹ, ਮੈਂ ਕਹਿੰਦੀ ਹਾਂ ਕੀ ਕੀ ਦਸੀਏ, ਇੰਨਾ ਤਰਾਹੀ ਤਰਾਹੀ ਹੋਇਆ ਪਿਆ ਸਾਡਾ ਜਲੰਧਰ ਕਿ ਕਹਿਣ ਦੀ ਹੱਦ ਨਹੀਂ। ਭਗਵੰਤ ਮਾਨ ਸਾਹਿਬ ਦੀ ਕੋਠੀ ਇਹੀ ਹੈਗੀ ਹੈ। ਭਗਵੰਤ ਮਾਨ ਸਾਹਿਬ ਜੀ ਨੂੰ ਇਹੀ ਨਹੀਂ ਪਤਾ, ਕੋਠੀਆਂ ਤੇ ਜ਼ੋਰ ਦਿੱਤਾ ਹੋਇਆ, ਕੋਠੀਆਂ ਤੇ ਕਮਿਸ਼ਨਰ ਦੀਆਂ ਕੋਠੀਆਂ ਕਬਜ਼ਾ ਕਰਨ ਤੇ ਜ਼ੋਰ ਦਿੱਤਾ ਹੋਇਆ। ਆਪਣੇ ਦੇਸ਼ ਦੇ, ਆਪਣੇ ਪੰਜਾਬ ਦੇ ਹਾਲਾਤ ਸੁਧਾਰਨ ਦਾ ਉਹਦਾ ਕੋਈ ਵੀ ਇਰਾਦਾ ਨਹੀਂ ਹੈਗਾ। ਜੇ ਇਰਾਦਾ ਹੁੰਦਾ ਤੇ ਅੱਜ ਕਾਰਪੋਰੇਸ਼ਨ ਦੇ ਦਫ਼ਤਰ ਇੱਦਾਂ ਯੂ ਤਾਲੇ ਨਾ ਲੱਗਦੇ। ਆ ਮੈਂ ਕਿਹਾ ਦਿਖਾਓ ਜਰਾ, ਅੱਜ ਤਾਲੇ ਨਾ ਲੱਗਦੇ। ਇਹ ਮਜਬੂਰ ਹੋ ਕੇ ਇਹ ਕਦਮ ਚੱਕੇ ਗਏ ਹੈ। ਹਾਂ, ਸਾਨੂੰ ਪਤਾ ਹੈ ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ, ਇੱਥੋਂ ਪਰਚੇ ਪਾਉਣਗੇ, ਸਾਡੀਆਂ ਜ਼ਮਾਨਤਾਂ ਹੋਣਗੀਆਂ, ਸਭ ਕੁਝ ਹੋਏਗਾ, ਪਰ ਫਿਰ ਵੀ ਮੈਨੂੰ ਨਹੀਂ ਲੱਗਦਾ ਇਹ ਸਾਡੇ ਜਲੰਧਰ ਦੇ ਹਾਲਾਤ ਸੁਧਰ ਪਾਉਣਗੇ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਰਕਾਰ ਹੈ, ਚਾਹੇ ਨਗਰ ਨਿਗਮ ਹੈ, ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਸ਼ਰਮ ਕਰੋ ਥੋੜ੍ਹੀ ਜਿਹੀ ਤੇ ਆਪਣੇ ਜਲੰਧਰ ਬਾਰੇ ਜ਼ਰੂਰ ਸੋਚੋ। ਬਹੁਤ ਬਹੁਤ ਧੰਨਵਾਦ।
ਹਾਂਜੀ ਮੀਨੂ ਜੀ, ਜੋ ਅੱਜ ਧਰਨਾ ਲਾਇਆ ਜੀ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਅੱਜ ਰਜਿੰਦਰ ਬੇਰੀ ਜੀ, ਐਕਸ ਐਮਐਲਏ, ਸਾਡੇ ਜ਼ਿਲ੍ਹਾ ਪ੍ਰਧਾਨ, ਤੇ ਸਾਡੇ ਬਾਬਾ ਹੈਨਰੀ ਜੀ, ਨਾਰਥ ਦੇ ਸਾਡੇ ਐਮਐਲਏ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਕਾਰਪੋਰੇਸ਼ਨ 'ਚ ਧਰਨਾ ਲਾਉਣ ਆਏ ਸੀ। ਧਰਨਾ ਲਾਉਣ ਤੇ ਆਏ ਸੀਗੇ, ਉਹ ਧਰਨਾ ਐਸਾ ਰੂਪ 'ਚ ਬਦਲ ਗਿਆ ਕਿ ਸਾਨੂੰ ਤਾਲਾ ਵੀ ਲਾਣਾ ਪੈ ਗਿਆ, ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਸਰਕਾਰ ਦੀ ਚੱਲ ਰਹੀ ਹੈ, ਇਹ ਕਿੰਨੀ ਦੇਰ ਚੱਲਣਗੇ? ਇਹ ਕਹਿੰਦੇ ਕਿ ਅਰੈਸਟ ਪਾ ਦੇਣਗੇ, ਪਰਚੇ ਕਰ ਦੇਣਗੇ। ਪਰਚੇ ਕਰਨ ਨੂੰ ਤਿਆਰ ਹੈ, ਅਸੀਂ ਸਹਿਣ ਨੂੰ ਤਿਆਰ ਹਾਂ। ਆਮ ਜਨਤਾ ਤਰਾਹੀ ਤਰਾਹੀ ਮੱਚੀ ਹੋਈ ਹੈ। ਪੰਜਾਬ ਸਰਕਾਰ ਨੇ ਐਸਾ, ਆਮ ਆਦਮੀ ਪਾਰਟੀ ਨੇ ਧੱਜੀਆਂ ਉਡਾਤੀਆਂ ਲਾਅ ਐਂਡ ਆਰਡਰ ਦੀਆਂ। ਕੋਈ ਵੀ ਕੰਮ ਨਹੀਂ ਹੋ ਰਿਹਾ ਕਾਰਪੋਰੇਸ਼ਨ ਦਾ। ਸ- ਸੜਕਾਂ ਟੁੱਟੀਆਂ, ਲਾਈਟਾਂ ਬੰਦ, ਮਤਲਬ ਬੁਰਾ ਹਾਲ ਹੈ ਸ਼ਹਿਰ ਦਾ। ਔਰ ਕਹਿੰਦੇ ਰੰਗਲਾ ਪੰਜਾਬ ਬਣਾਉਣਾ ਸੀ, ਰੰਗਲਾ ਪੰਜਾਬ ਛੱਡੋ, ਲਹੂ ਲੁਹਾਨ ਪੰਜਾਬ ਹੋ ਗਿਆ ਸਾਡਾ। ਲਾਲ ਰੰਗ ਦਾ ਪੰਜਾਬ ਜਿਹੜਾ ਕਿ ਨਸ਼ਿਆਂ ਨਾਲ ਡੁੱਬ ਰਿਹਾ ਤੇ ਗੋਲੀਆਂ ਮਾਰ ਮਾਰ ਕੇ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ, ਵਪਾਰੀਆਂ ਨੂੰ ਮਾਰ ਦਿੱਤਾ ਜਾਂਦਾ। ਕੋਈ ਸੁਰੱਖਿਅਤ ਨਹੀਂ ਹੈ, ਕੋਈ ਬਿਜ਼ਨਸਮੈਨ ਸੁਰੱਖਿਅਤ ਨਹੀਂ ਹੈ, ਕੋਈ ਜੌਬ ਵਾਲਾ ਨਹੀਂ ਸੁਰੱਖਿਅਤ, ਨਾ ਮਹਿਲਾ ਸੁਰੱਖਿਅਤ, ਨਾ ਬੰਦਾ, ਨਾ ਦਿਹਾੜੀਦਾਰ, ਕੋਈ ਵੀ ਨਹੀਂ। ਤੁਸੀਂ ਪੱਤਰਕਾਰ ਭਾਈਚਾਰੇ ਵਾਲੇ, ਅਸੀਂ ਸਾਰੇ ਅਫਸਰ ਵੀ ਪਰੇਸ਼ਾਨ ਨੇ ਇਸ ਸਰਕਾਰ ਤੋਂ। ਬਹੁਤ ਹੀ ਬੁਰਾ ਹਾਲ ਹੈ। ਔਰ ਅਸੀਂ ਭਗਵੰਤ ਮਾਨ ਨੂੰ ਕਹਾਂਗੇ, ਜਾਗੋ ਥੋੜਾ ਜਿਹਾ, ਤੁਸੀਂ ਆਪਣੇ ਆਪ ਨੂੰ ਸਮਝਾਉਣੇ ਵੀ ਸਮਝਾ ਲਓ, ਪੰਜਾਬ ਤਾਂ ਤੁਹਾਡਾ ਹੀ ਸੀ ਭਗਵੰਤ ਮਾਨ ਜੀ।
ਬੇਰੀ ਜੀ ਦੀ ਅਗਵਾਈ ਹੇਠ ਸਾਡੇ ਐਮਐਲਏ ਬਾਬਾ ਹੈਨਰੀ ਜੀ, ਪ੍ਰਗਟ ਸਿੰਘ ਜੀ, ਸਾਰੀ ਸੀਨੀਅਰ ਕਾਂਗਰਸ ਲੀਡਰਸ਼ਿਪ, ਇਹ ਜੋ ਧਰਨਾ ਲਾਇਆ ਗਿਆ ਹੈ, ਇਹ ਜਿਹੜੀ ਸੀਵਰੇਜ ਦੀ ਸਮੱਸਿਆ, ਕੂੜੇ ਦੀ ਸਮੱਸਿਆ, ਹੋਰ ਜਿਹੜੀ ਕਾਰਪੋਰੇਸ਼ਨ ਨਾਲ ਰਿਲੇਟਡ ਸਮੱਸਿਆਵਾਂ ਦਾ ਜਿਹੜਾ ਹੱਲ ਨਹੀਂ ਹੋ ਰਿਹਾ। ਜਦੋਂ ਦੀ ਅ, ਝਾੜੂ ਸਰਕਾਰ ਆਈ ਹੈ, ਤਿੰਨ ਸਾਲਾਂ ਤੋਂ ਬੇੜਾ ਗਰਕ ਕਰਤਾ ਇਹਨਾਂ ਨੇ ਸ਼ਹਿਰ ਦਾ। ਹਰ ਚੀਜ਼ ਇਹਨਾਂ ਦੀ ਰਿਸ਼ਵਤਖੋਰੀ ਵੱਧ ਗਈ ਹੈ। ਹਰ ਚੀਜ਼ ਜਿਹਦਾ ਆਪਾਂ ਕਦੀ ਦੋ ਚਾਰ ਮਹੀਨੇ ਬਾਅਦ ਸੁਣਦੇ ਸੀ ਸਨੈਚਿੰਗ ਹੋਈ ਹੈ, ਗੁੰਡਾਗਰਦੀ ਵੱਧ ਗਈ ਹੈ, ਸਨੈਚਿੰਗ ਡੇਲੀ ਦੇ ਅੱਠ ਅੱਠ ਦਸ ਦਸ ਕੇਸ ਹੋ ਰਹੇ ਹੈ, ਰੋਜ਼ ਗੋਲੀ ਚੱਲ ਰਹੀ ਹੈ। ਉਹਦੇ ਅਗੇਂਸਟ ਲਾਇਆ ਜ- ਅ, ਕਾਂਗਰਸ ਪਾਰਟੀ ਨੇ। ਇਹ ਆਮ ਜਨਤਾ ਦੀ ਆਵਾਜ਼ ਚੱਕੀ ਹੈ ਕਾਂਗਰਸ ਪਾਰਟੀ ਨੇ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਧਰਨਾ ਸਾਡਾ ਸ਼ਾਇਦ ਇਹਨਾਂ ਦੇ ਕੰਨਾਂ ਤੇ ਜੂੰ ਸਰਕੇਗੀ ਸਰਕਾਰ ਤੇ, ਸ਼ਾਇਦ ਕਾਰਪੋਰੇਸ਼ਨ ਦੇ ਕੰਨਾਂ ਤੇ ਜੂੰ ਸਰਕੇਗੀ ਤੇ ਜਨਤਾ ਦੇ ਜਿਹੜੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਤੇ ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਯੂਥ ਕਾਂਗਰਸੀ, ਸਾਰੇ ਜਿਹੜੇ ਕਾਂਗਰਸੀ ਵਰਕਰ ਆਏ ਆ, ਜਿਨ੍ਹਾਂ ਨੇ ਇਸ ਧਰਨੇ 'ਚ ਸ਼ਾਮਲ ਹੋ ਕੇ ਆਪਣਾ ਪਾਰਟਿਸਿਪੇਟ ਕੀਤਾ।
ਜੇ ਸਫਾਈ ਦੀ ਗੱਲ ਕਰ ਲਈਏ, ਹਾਲ ਡੇ ਬਾਈ ਡੇ ਬਦ ਤੋਂ ਬਦਤਰ ਹੋ ਰਿਹਾ ਹੈ।
ਬਾਬੂ ਲਾਲ ਉੱਪਰ।
ਇਸੇ ਕਰਕੇ ਅੱਜ ਅਸੀਂ ਫੇਰ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਹੈ ਕਿ ਜਿਹੜੇ ਅਫੀਸਰ ਸਾਹਿਬਾਨ ਨੇ, ਕੋਈ ਨਾ ਕੋਈ ਜ਼ਰੂਰ ਇਸ ਜਲੰਧਰ ਸ਼ਹਿਰ ਦੀ ਨੁਹਾਰ ਬਦਲਣ ਵਾਲੇ ਪਾਸੇ ਚੱਲੀਏ, ਕੋਈ ਛੋਟੇ ਮੋਟੇ ਕੰਮ ਜਿਹੜੇ ਹੈਗੇ ਆ, ਉਹ ਤੇ ਆਪਾਂ ਕਰਵਾਈਏ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ।
ਨਗਰ ਨਿਗਮ ਦੇ ਨਾਲ ਕਈ ਵਾਰ ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੀਟਿੰਗਾਂ ਹੋਈਆਂ, ਜਲੰਧਰ ਦੀਆਂ ਕਈ ਮਸਲਿਆਂ ਦੀ ਚਰਚਾ, ਵਿਸ਼ਵਾਸਨ ਵੀ ਦਿੱਤੇ ਗਏ ਨੇ, ਫਿਰ ਵੀ ਕਿਹੜੇ ਉਹ ਵਿਸ਼ਵਾਸਨ ਸਿਰਫ ਗੱਲਾਂ ਨੂੰ ਹੀ ਰਹਿ ਗਏ।
ਫਿਰ ਤੇ ਸਿਰਫ ਨਗਰ ਨਿਗਮ ਦੇ ਅੰਦਰ ਹੀ ਰਹਿ ਜਾਂਦੇ ਉਹ ਆਸ਼ਵਾਸਨ।
ਕਿਸੇ ਏਰੀਏ ਦੇ ਵਿੱਚ ਨਹੀਂ ਜਾਂਦੇ। ਧੰਨੋਵਾਲੀ ਦੀ ਗੱਲ ਕਰ ਲਈਏ ਆਪਾਂ, ਬੜਿੰਗ ਦੀ ਗੱਲ ਕਰ ਲਈਏ ਆਪਾਂ, ਨੋਰਥ ਦੀ ਗੱਲ ਕਰ ਲਈਏ ਆਪਾਂ, ਕੈਂਟ ਦੀ ਗੱਲ ਕਰ ਲਈਏ, ਵੈਸਟ ਦਾ ਬਿਲਕੁਲ ਬੁਰਾ ਹਾਲ ਹੈ। ਜਿੱਥੇ ਭਗਵੰਤ ਮਾਨ ਵਰੀ ਆਪ ਇਲੈਕਸ਼ਨ ਲੜ ਕੇ ਗਏ ਹੈ ਥੋੜੀ ਦੇਰ ਪਹਿਲਾਂ ਹੀ, ਅੱਜ ਉੱਥੇ ਦੇ ਹਾਲਾਤ ਦੇਖ ਲਓ। ਇਸ ਕਰਕੇ ਸਾਡੀ ਤੇ ਇਹੀ ਮੰਗ ਹੈ, ਸਾਡੇ ਕੋਲ ਇਹੀ ਜ਼ੋਰ ਹੈ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਇਸ ਸੁੱਤੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕੀ ਨਗਰ
ਸਰ, ਲੋਕਲ ਬੋਡੀ ਮਿਨਿਸਟਰ ਜਿਹੜੇ ਉਹ ਲੋਕਲ ਹੈਗੇ, ਕੀ ਲੱਗਦਾ ਉਹਨੂੰ ਨਜ਼ਰ ਨਹੀਂ ਆ ਰਿਹਾ ਜਾਂ ਫਿਰ ਕੀ ਕਿਸ ਤੇ ਕੀ ਲੱਗਦਾ ਕਿੱਥੇ ਢਿੱਲ ਰਹਿ ਰਹੀ ਹੈ ਜੀ?
ਮੈਂ ਤੁਹਾਡੇ ਰਾਹੀਂ ਮੰਤਰੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਮੈਸੇਜ ਦੇਣਾ ਚਾਹੁੰਦਾ। ਅਸੀਂ ਉਹਨਾਂ ਦੇ ਘਰ ਦੇ ਬਾਹਰ ਵੀ ਬੈਠ ਕੇ ਆਏ ਹਾਂ। ਤੁਸੀਂ ਹਾਲਾਤ ਦੇਖ ਲਓ, ਤੁਸੀਂ ਸਫਾਈ ਦੇ ਹਾਲਾਤ ਦੇਖ ਲਓ, ਤੁਸੀਂ ਗੰਦੇ ਪਾਣੀ ਦੇ ਹਾਲਾਤ ਦੇਖ ਲਓ, ਸਟਰੀਟ ਲਾਈਟ ਬਿਲਕੁਲ ਬੰਦ ਆ। ਅਸੀਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਬਾਅਦ ਵਿੱਚ ਜਾਵਾਂਗੇ, ਜੋ ਲਾਅ ਐਂਡ ਆਰਡਰ ਆਪਾਂ ਨਗਰ ਨਿਗਮ ਦੀ ਗੱਲ ਕਰਦੇ ਹਾਂ, ਬਹੁਤ ਮਾੜੇ ਹਾਲ।
ਠੀਕ, ਚੱਲ ਚੱਲ।
ਤੇ ਹੁਣ ਹੁਣ ਇਸ ਤੋਂ ਬਾਅਦ ਕੀ ਕੀ ਤੁਹਾਡਾ ਅਗਲਾ ਸਟੈਪ?
ਅਸੀਂ ਇਹੀ ਹੈ, ਜੇ ਡੇ ਬਾਈ ਡੇ ਨਹੀਂ ਕਰਨਗੇ ਤਾਂ ਫਿਰ ਅਸੀਂ ਅੱਗੇ ਡੇ ਬਾਈ ਡੇ ਅੱਗੇ ਵਧਾਂਗੇ।
ਅੱਜ ਦਾ ਪ੍ਰੋਟੈਸਟ ਤੋਂ ਬਾਅਦ ਜਿਹੜਾ ਸਮਾਂ ਦਿੱਤਾ ਬਾਰਾਂ ਵਜੇ, ਉਹਦੇ ਉਹਦਾ ਕੀ ਸਟੈਪ?